ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਰਿਸ਼ਤੇ ਦੱਸੇ ਜਾਂਦੇ ਨੇ, ਅਸੀਂ ਉਹਨਾਂ ਰਿਸ਼ਤਿਆਂ ਦੇ ਫਾਈਲ ਨੰਬਰ ਦੱਸਦੇ ਹੁੰਦੇ ਹਾਂ ਜੀ। ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੁੰਦਾ, ਤਾਂ ਜਦੋਂ ਤੁਸੀਂ ਸਾਡੇ ਨਾਲ ਗੱਲ ਕਰਦੇ ਹੋ ਤਾਂ ਸਾਨੂੰ ਰਿਸ਼ਤੇ ਦਾ ਫਾਈਲ ਨੰਬਰ ਦੱਸ ਦਿਆ ਕਰੋ ਜੀ, ਤਾਂ ਕਿ ਸਾਨੂੰ ਲੱਭਣਾ ਆਸਾਨ ਹੋ ਜਾਂਦਾ। ਜੋ ਵੀ ਤੁਹਾਨੂੰ ਇਹਨਾਂ ਰਿਸ਼ਤਿਆਂ 'ਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਆਸਟ੍ਰੇਲੀਆ ਦੇ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ, ਜੋ ਕਿ ਆਸਟ੍ਰੇਲੀਆ ਗਏ ਹੋਏ ਨੇ। ਰਿਸ਼ਤਾ ਹੈ ਜੀ ਆਪਣੇ ਕੋਲੇ ਖੰਨਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਇਕਾਨਵੇਂ ਤੇ ਹਾਈਟ ਹੈ ਜੀ ਛੇ ਫੁੱਟ ਛੇ ਇੰਚ। ਸਟੱਡੀ ਕੀਤੀ ਹੈ ਜੀ ਪਲੱਸ ਟੂ। ਤਿੰਨ ਭੈਣਾਂ ਨੇ ਤੇ ਇੱਕ ਭਰਾ ਹੈ ਜੀ, ਭੈਣਾਂ ਤਿੰਨੋਂ ਹੀ ਮੈਰਿਡ ਨੇ। ਸੱਤ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਤੇ ਲੜਕੀ ਦੀ ਹਾਈਟ ਜੀ ਪੰਜ ਅੱਠ ਤੋਂ ਘੱਟ ਨਾ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਤੇਤੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਪਟਿਆਲਾ ਏਰੀਆ ਜੀ, ਇਹਨਾਂ ਦਾ ਪਟਿਆਲਾ ਲੋਕਲ ਹੀ ਆ, ਪਰਜਾਪਤ ਕਾਸਟ ਹੈ। ਲੜਕੀ ਦਾ ਡੇਟ ਆਫ ਬਰਥ ਬਾਨਵੇਂ, ਹਾਈਟ ਹੈ ਜੀ ਪੰਜ ਫੁੱਟ ਦੋ ਇੰਚ। ਸਟੱਡੀ ਕੀਤੀ ਹੈ ਜੀ ਇਹਨੇ ਐਮ ਕਾਮ। ਦੋ ਭਰਾ ਤੇ ਇੱਕ ਭੈਣ ਆ ਜੀ ਇਹ। ਲੜਕੀ ਇਹ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ। ਪਹਿਲ ਇਹ ਆਸਟ੍ਰੇਲੀਆ ਗਏ ਲੜਕੇ ਨੂੰ ਦਿੰਦੇ ਨੇ ਤੇ ਜੇ ਲੜਕਾ ਇੱਧਰ ਇੰਡੀਆ ਜੀ, ਤਾਂ ਲੜਕੇ ਦੀ ਸਟੱਡੀ ਵਿੱਚ ਕੋਈ ਡਿਗਰੀ ਕੀਤੀ ਹੋਵੇ, ਲੜਕਾ ਸਰਦਾਰ ਹੋਵੇ ਜੀ ਤੇ ਲੜਕੇ ਨੂੰ ਚਾਰ ਪੰਜ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਲੜਕੇ ਦੀ ਕਾਸਟ ਪਰਜਾਪਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਛਪੰਜਾ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਲੁਧਿਆਣਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਪਚਾਸੀ, ਹਾਈਟ ਹੈ ਜੀ ਪੰਜ ਫੁੱਟ ਨੌਂ ਇੰਚ। ਸਟੱਡੀ ਕੀਤੀ ਹੈ ਜੀ ਜੀਐਨਐਮ ਨਰਸਿੰਗ। ਦੋ ਭੈਣ ਭਰਾ ਨੇ ਜੀ ਇਹ, ਜ਼ਮੀਨ ਨਹੀਂ ਹੈਗੀ ਇਹਨਾਂ ਕੋਲ ਤੇ ਆਸਟ੍ਰੇਲੀਆ ਦੇ ਵਿੱਚ ਇਹ ਸਿਟੀਜ਼ਨ ਹੈ ਜੀ। ਉਧਰ ਇਹਨਾਂ ਦਾ ਆਪ ਦਾ ਘਰ ਹੈ।
ਇਹ ਲੜਕਾ ਆਸਟ੍ਰੇਲੀਆ 'ਚ ਸਿਟੀਜ਼ਨ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਇਹ ਆਸਟ੍ਰੇਲੀਆ ਗਈ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਸਟੱਡੀ ਕੀਤੀ ਹੋਵੇ ਵਧੀਆ ਡਿਗਰੀ ਤੇ ਲੜਕੀ ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਬਿਆਸੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਤਰਨਤਾਰਨ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਹੈ ਜੀ ਛੇ ਫੁੱਟ ਦੋ ਇੰਚ। ਸਟੱਡੀ ਕੀਤੀ ਹੈ ਜੀ ਉੱਧਰ ਇਹਨੇ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ। ਤਿੰਨ ਭਰਾ ਨੇ ਜੀ ਇਹ। ਤਿੰਨਾਂ ਭਰਾਵਾਂ ਨੂੰ ਟੋਟਲ ਦਸ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਅਠਾਸੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਏ ਤੋਂ ਹੈ ਜੀ ਇਹ ਰਿਸ਼ਤਾ। ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਇਹ। ਲੜਕੀ ਦਾ ਡੇਟ ਆਫ ਬਰਥ ਹੈ ਜੀ ਚੁਰਾਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਸਟੱਡੀ ਕੀਤੀ ਜੀ ਬੀਟੈਕ ਤੇ ਬਾਹਰ ਜਾ ਕੇ ਲੜਕੀ ਨੇ ਐਮਟੈਕ ਕੀਤੀ ਹੋਈ ਆ। ਦੋ ਭੈਣ ਭਰਾ ਨੇ ਜੀ ਇਹ ਤੇ ਇਹਨਾਂ ਦੇ ਮਦਰ ਨੇ ਜਿਹੜੇ ਉਹ ਸਰਕਾਰੀ ਜੋਬ ਕਰਦੇ ਨੇ ਜੀ। ਲੜਕੀ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਸਟ੍ਰੇਲੀਆ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਤੇਰਾਂ ਸੌ ਚੁਰੰਜਾ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਏ ਤੋਂ ਹੈ ਜੀ ਇਹ ਰਿਸ਼ਤਾ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਛਿਆਨਵੇਂ, ਹਾਈਟ ਹੈ ਜੀ ਪੰਜ ਫੁੱਟ ਗਿਆਰਾਂ ਇੰਚ। ਸਟੱਡੀ ਕੀਤੀ ਹੈ ਜੀ ਬੀਕਾਮ। ਦੋ ਭੈਣ ਭਰਾ ਨੇ ਜੀ। ਲੜਕੇ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰਾਂ ਸੌ ਚੁਰਾਸੀ ਹੈ ਜੀ। ਤੁਸੀਂ ਸਾਡੇ ਨਾਲ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਰੋਪੜ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਇਹ। ਲੜਕੀ ਦਾ ਡੇਟ ਆਫ ਬਰਥ ਹੈ ਜੀ ਪਚਾਨਵੇਂ, ਹਾਈਟ ਹੈ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਬੀਐਸਸੀ ਐਮਐਸਸੀ। ਦੋ ਭੈਣਾਂ, ਇੱਕ ਭਰਾ ਹੈ ਜੀ। ਭਰਾ ਲੜਕੀ ਦਾ ਨਿਊਜ਼ੀਲੈਂਡ ਹੈ। ਲੜਕੀ ਆਸਟ੍ਰੇਲੀਆ ਦੇ ਵਿੱਚ ਗਈ ਹੋਈ ਆ। ਲੜਕਾ ਚਾਹੀਦਾ ਜੀ ਇਹਨਾਂ ਨੂੰ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਜੀ। ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਤੇਰ੍ਹਾਂ ਸੌ ਸਤਾਸੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤੇ ਜੀ ਆਪਣੇ ਕੋਲੇ ਅਗਲਾ ਰਿਸ਼ਤੇ ਜੀ ਮਾਨਸਾ ਏਰੀਏ ਤੋਂ, ਕਾਸਟ ਇਹਨਾਂ ਦੀ ਖੱਤਰੀ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਇਕਾਨਵੇਂ, ਹਾਈਟ ਹੈ ਜੀ ਪੰਜ ਅੱਠ, ਸਟੱਡੀ ਕੀਤੀ ਹੈ ਜੀ ਉੱਧਰ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਲੜਕੇ ਨੇ। ਛੇ ਭੈਣਾਂ, ਇੱਕ ਭਰਾ ਹੈ ਜੀ ਅਤੇ ਭੈਣਾਂ ਸਾਰੀਆਂ ਮੈਰਿਡ ਨੇ। ਛੇ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਇਹਨਾਂ ਦਾ ਆਪਦਾ ਘਰ ਹੈ ਜੀ ਉੱਧਰ ਆਸਟ੍ਰੇਲੀਆ ਦੇ ਵਿੱਚ। ਲੜਕੇ ਨੇ ਪੀਆਰ ਪਾਈ ਹੋਈ ਆ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਇਸ ਰਿਸ਼ਤੇ ਦਾ ਜੀ ਚੌਦਾਂ ਸੌ ਉੱਨੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਮਾਨਸਾ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਇਹ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਜੀ ਬੀਐਸਸੀ ਐਮਐਸਸੀ। ਦੋ ਭੈਣ ਭਰਾ ਨੇ ਇਹ। ਲੜਕੀ ਕਨੇ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ 'ਤੇ ਹੈ ਅਤੇ ਲੜਕਾ ਚਾਹੀਦਾ ਹੈ ਆਸਟ੍ਰੇਲੀਆ ਗਿਆ ਹੋਵੇ ਜੀ। ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਉਨੱਤੀ ਹੈ ਜੀ। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਪੰਜ ਫੁੱਟ ਨੌ ਇੰਚ, ਸਟੱਡੀ ਕੀਤੀ ਹੈ ਬੀਐਸਸੀ ਐਗਰੀਕਲਚਰ। ਲੜਕਾ ਇਹ ਇਕਲੌਤਾ ਹੀ ਹੈ ਜੀ। ਅੱਠ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਉੱਧਰ ਹੀ ਆਸਟ੍ਰੇਲੀਆ ਦੇ ਵਿੱਚ ਇਹ ਲੜਕਾ ਸਰਕਾਰੀ ਜੋਬ ਕਰਦਾ ਜੀ। ਲੜਕਾ ਉੱਧਰ ਯੂਨੀਵਰਸਿਟੀ 'ਚ ਪੀ ਐਚ ਡੀ ਕਰਾ ਰਿਹਾ। ਲੜਕਾ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ। ਲੜਕੀ ਚਾਹੀਦੀ ਹੈ ਜੋ ਕਿ ਪਹਿਲ ਆਸਟ੍ਰੇਲੀਆ ਗਈ ਲੜਕੀ ਨੂੰ ਦਿੰਦੇ ਨੇ ਜੀ। ਜੇ ਲੜਕੀ ਇੱਧਰ ਇੰਡੀਆ ਤਾਂ ਲੜਕੀ ਦੀ ਵਧੀਆ ਸਟੱਡੀ ਕੀਤੀ ਹੋਵੇ ਅਤੇ ਲੜਕੀ ਸੋਹਣੀ ਸੁਨੱਖੀ ਹੋਵੇ ਜੀ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਚੌਦਾਂ ਸੌ ਅਠੱਤਰ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਹੈ ਜੀ ਪੰਜ ਫੁੱਟ ਦੋ ਇੰਚ, ਸਟੱਡੀ ਕੀਤੀ ਹੈ ਐਮ ਬੀ ਏ। ਦੋ ਭੈਣ ਭਰਾ ਨੇ ਜੀ ਇਹ। ਲੜਕੀ ਇਹ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰ ਰਹੀ ਹੈ ਹਜੇ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੋਵੇ ਜੀ। ਲੜਕੇ ਨੂੰ ਜ਼ਮੀਨ ਪੰਜ ਛੇ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਬਿਆਸੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਾਂ ਲੈ ਕੇ ਆਏ ਹਾਂ ਜੀ ਬਠਿੰਡੇ ਲੋਕਲ ਹੀ ਹੈ ਜੀ, ਬਠਿੰਡਾ ਏਰੀਆ ਇਹਨਾਂ ਦਾ। ਜੱਟ ਸਿੱਖ ਪਰਿਵਾਰ ਦਾ ਲੜਕਾ, ਗੋਤ ਇਹਨਾਂ ਦਾ ਹਰੀ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਤਿਰਾਨਵੇਂ, ਹਾਈਟ ਹੈ ਪੰਜ ਫੁੱਟ ਦਸ ਇੰਚ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਦੋ ਭੈਣਾਂ, ਇੱਕ ਭਰਾ ਹੈ। ਇੱਕ ਭੈਣ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਡੈਡੀ ਇਹਨਾਂ ਦੇ ਸਰਕਾਰੀ ਜੋਬ ਕਰਦੇ ਨੇ। ਤੇਰਾਂ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ। ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਨੱਬੇ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਸੰਗਰੂਰ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ ਇਹ। ਲੜਕੀ ਦਾ ਡੇਟ ਆਫ ਬਰਥ ਹੈ ਨੜਿਨਵੇਂ, ਹਾਈਟ ਹੈ ਜੀ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਜੀ ਪਲੱਸ ਟੂ ਮੈਡੀਕਲ। ਦੋ ਭੈਣ ਭਰਾ ਨੇ ਜੀ ਇਹ। ਇਹ ਲੜਕੀ ਆਸਟ੍ਰੇਲੀਆ ਦੇ ਵਿੱਚ ਗਈ ਹੋਈ ਹੈ, ਲੜਕੀ ਵਰਕ ਪਰਮਿਟ 'ਤੇ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਸਟ੍ਰੇਲੀਆ ਵਿੱਚ ਪੀ ਆਰ ਹੋਵੇ, ਲੜਕੀ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਬਾਨਵੇਂ ਹੈ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਸਾਡੇ ਨਾਲ ਤੁਸੀਂ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਲੋਟ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਤਿਰਾਨਵੇਂ, ਹਾਈਟ ਹੈ ਜੀ ਪੰਜ ਫੁੱਟ ਅੱਠ ਇੰਚ। ਦੋ ਭਰਾ ਨੇ ਜੀ ਇਹ। ਦੂਸਰਾ ਬ੍ਰਦਰ ਇਹਨਾਂ ਦਾ ਜਿਹੜਾ ਹੈਗਾ ਉਹ ਅਮਰੀਕਾ ਦੇ ਵਿੱਚ ਹੈ। ਦੋਨਾਂ ਭਰਾਵਾਂ ਨੂੰ ਟੋਟਲ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ, ਲੜਕੇ ਨੂੰ ਛੇ ਕਿੱਲੇ ਜ਼ਮੀਨ ਆਉਂਦੀ ਹੈ ਜੀ।
ਇਹ ਲੜਕਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਚਾਲੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਸਮਰਾਲਾ ਏਰੀਆ, ਕਾਸਟ ਇਹਨਾਂ ਦੀ ਹੈਗੀ ਹੈ ਜੀ ਜੱਟ ਸਿੱਖ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਜੀ ਪੰਜ ਫੁੱਟ ਅੱਠ ਇੰਚ, ਸਟੱਡੀ ਕੀਤੀ ਹੈ ਪਲੱਸ ਟੂ ਨਾਨ ਮੈਡੀਕਲ। ਲੜਕਾ ਇਹ ਇਕਲੋ ਲੜਕੀ ਲੜਕਾ ਇਕਲੌਤਾ ਹੀ ਹੈ ਜੀ। ਹਾਂਜੀ, ਇਹ ਲੜਕੇ ਦਾ ਰਿਸ਼ਤਾ ਹੈ। ਲੜਕਾ ਇਹ ਇਕਲੌਤਾ ਹੀ ਹੈ। ਲੜਕੇ ਨੂੰ ਛੇ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਫਿਰ ਬੀਟੈਕ ਕੀਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਤਰਤਾਲੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਹੈ ਜੀ ਪੰਜ ਫੁੱਟ ਗਿਆਰਾਂ ਇੰਚ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਲੜਕਾ ਇਹ ਇਕਲੌਤਾ ਹੀ ਆ। ਦਸ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ ਜੀ। ਲੜਕਾ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਚੁਤਾਲੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਆਸਟ੍ਰੇਲੀਆ ਦੇ ਵਿੱਚ ਜਿਹੜੇ ਗਏ ਨੇ ਮੁੰਡੇ ਕੁੜੀਆਂ, ਉਹਨਾਂ ਦੇ ਰਿਸ਼ਤੇ। ਜੋ ਵੀ ਤੁਹਾਨੂੰ ਇਹ ਰਿਸ਼ਤੇ ਦੱਸੇ ਗਏ ਨੇ, ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕਿਸੇ ਵੀ ਵੀਰ ਭੈਣ ਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਡਾ ਜੋ ਸਕਰੀਨ ਤੇ ਨੰਬਰ ਆ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਤੁਸੀਂ ਸਾਨੂੰ WhatsApp number ਤੇ ਜੋ ਵੀ ਰਿਸ਼ਤਾ ਪਸੰਦ ਆਉਂਦਾ, ਉਸ ਦਾ ਫਾਈਲ ਨੰਬਰ ਦੱਸ ਦਿਆ ਕਰੋ ਜੀ। ਫਾਈਲ ਨੰਬਰ ਉਹਦਾ ਸੈਂਡ ਕਰ ਦਿਆ ਕਰੋ ਵੀ ਕਿੰਨਾ ਹੀ ਫਾਈਲ ਨੰਬਰ ਵਾਲਾ ਤੁਸੀਂ ਸਾਨੂੰ ਰਿਸ਼ਤਾ ਪੁੱਛ ਰਹੇ ਹੋ। ਜੇ ਕਿਸੇ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ, ਤਾਂ ਤੁਸੀਂ ਸਾਨੂੰ WhatsApp number ਤੇ ਬਾਇਓਡਾਟਾ ਬੱਚਿਆਂ ਦਾ ਸੈਂਡ ਕਰ ਦਿਆ ਕਰੋ ਜੀ, ਨਾਲ ਪਿਕ ਵੀ ਸੈਂਡ ਕਰ ਦਿਆ ਕਰੋ। ਧੰਨਵਾਦ ਜੀ।